ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ Azad Bharat News। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ Azad Bharat News। ਸਤਿ ਸ਼੍ਰੀ ਅਕਾਲ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਮੈਂ ਦਿਲੋਂ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ, ਜੁੜੇ ਰਹੋ ਸਾਡੀ ਖਬਰ ਨਾਲ ਤੇ ਹੋਰ ਵੀ ਅਪਡੇਟ ਜਾਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਇਸ ਦੇ ਨਾਲ ਹੀ ਲਾਈਕ, ਸ਼ੇਅਰ ਤੇ ਕਮੈਂਟ ਵੀ ਕੀਤਾ ਜਾਵੇ। ਅੱਜ ਅਸੀਂ ਗੱਲ ਕਰਦੇ ਹਾਂ ਲੋਕ ਸਭਾ ਚੋਣਾਂ ਦੀ। ਲੋਕ ਸਭਾ ਚੋਣਾਂ ਜੋ 1 ਜੂਨ ਨੂੰ ਵੋਟਾਂ ਪਈਆਂ ਨੇ ਫਰੀਦਕੋਟ ਵਿੱਚ। ਜੇ ਆਪਾਂ ਗੱਲ ਕਰੀਏ ਫਰੀਦਕੋਟ ਲੋਕ ਸਭਾ ਹਲਕੇ ਤੋਂ ਵੀ ਇੱਥੇ ਲੋਕਾਂ ਨੇ ਜਿਹੜਾ ਹੈਗਾ ਆਪਣੀਆਂ ਵੋਟਾਂ ਪਾਈਆਂ ਨੇ। ਜਿਹੜੇ ਜਿਹੜੇ ਵੀ ਉਮੀਦਵਾਰ ਦੀ ਆਪਾਂ ਗੱਲ ਕਰੀਏ, ਇੱਥੇ ਆਪ ਦੇ ਕੈਂਡੀਡੇਟ ਸੀਗੇ ਕਰਮਜੀਤ ਅਨਮੋਲ, ਬੀਜੇਪੀ ਦੇ ਹੰਸਰਾਜ ਹੰਸ, ਕਾਂਗਰਸ ਦੇ ਅਮਰਜੀਤ ਕੌਰ ਸਾਹੋਕੇ ਤੇ ਨਾਲ ਆਜ਼ਾਦ ਉਮੀਦਵਾਰ ਜਿਹੜੇ ਹੈਗੇ ਇੱਥੇ ਅਵਤਾਰ ਸਹੋਤਾ ਜੀ, ਤੇ ਉਸ ਤੋਂ ਇਲਾਵਾ ਹੋਰ ਜਿਹੜੇ ਆਜ਼ਾਦ ਉਮੀਦਵਾਰ ਨੇ ਉਹਨਾਂ ਵਿੱਚ ਜਿਹੜੇ ਮੋਹਰੀ ਸੀਗੇ ਸਰਬਜੀਤ ਸਿੰਘ ਖਾਲਸਾ ਜੀ ਸੀ, ਚੋਣ ਨਿਸ਼ਾਨ ਗੰਨਾ ਸੀ ਉਹਨਾਂ ਦਾ। ਤੇ ਅੱਜ ਉਹਨਾਂ ਦੀ ਇੱਥੇ ਜਿਹੜਾ VOTING ਜਿਹੜੀ ਹੋਈ ਹੈ, VOTING ਦੀ ਗਿਣਤੀ ਉਹਦੇ ਵਿੱਚ ਸਭ ਤੋਂ ਅੱਗੇ ਅੱਗੇ ਜਾ ਰਹੇ ਨੇ ਤੇ ਹੁਣ ਜਿਹੜਾ ਹੁਣ ਰਿਜ਼ਲਟ ਵੀ ਜਿਹੜਾ ਉਹਨਾਂ ਦਾ ਥੋੜੀ ਦੇਰ 'ਚ ਹੀ ਸਾਹਮਣੇ ਆ ਰਿਹਾ ਤੇ ਉਹ ਹਾਈਐਸਟ ਅਮਾਉਂਟ ਨਾਲ ਜਿੱਤ ਕੇ ਆਪਣੇ ਮੀਡੀਆ ਨਾਲ ਰੂਬਰੂ ਹੋਣਗੇ, ਮੀਡੀਆ ਨਾਲ ਗੱਲ ਕਰਨਗੇ। ਤੇ ਇਸ ਤੋਂ ਇਲਾਵਾ ਜਿਹੜੇ ਇੱਥੇ ਹੋਰ ਮੌਜੂਦ ਨੇ ਉਹਨਾਂ ਦੇ ਸਮਰਥਕ, ਉਹਨਾਂ ਨਾਲ ਜੋ ਗੱਲ ਹੋਈ ਹੈ ਉਹ ਵੀ ਇਸੇ ਚੈਨਲ ਤੋਂ ਅਸੀਂ ਜਿਹੜੀ ਹੁਣ ਆਉਣ ਵਾਲੀ ਵੀਡੀਓ ਤੁਹਾਨੂੰ ਦਿਖਾਵਾਂਗੇ ਕੀ ਕੀ ਗੱਲਬਾਤ ਹੋਈ ਆ, ਕੀ ਇੱਥੇ ਕਿਹੜੇ ਕਿਹੜੇ ਮੌਜੂਦ ਜਿਹੜੇ ਲੋਕ ਸੀਗੇ, ਉਹਨਾਂ ਨੇ ਸਾਡੇ ਚੈਨਲ Azad Bharat News ਨਾਲ ਕੀ ਕੀ ਗੱਲਬਾਤ ਕੀਤੀ ਹੈ। ਦੇਖਦੇ ਰਹੋ ਸਾਡੀ ਰਿਪੋਰਟ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਗਮਦੂਰ ਸਿੰਘ ਕਾਲਾ ਜੀ।
ਤੇ ਅੱਜ ਤੁਸੀਂ ਇੱਥੇ ਪਹੁੰਚੇ ਹੋ, ਵੋਟਾਂ ਦੀ ਗਿਣਤੀ ਹੋ ਰਹੀ ਆ।
ਹਾਂਜੀ।
ਤੇ ਕਿਹਨਾਂ ਵੱਲੋਂ ਤੁਸੀਂ?
ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ, ਸਰਦਾਰ ਬੇਅੰਤ ਸਿੰਘ ਸ਼ਹੀਦ ਭਾਈ ਸਰਦਾਰ ਬੇਅੰਤ ਸਿੰਘ ਦੇ ਬੇਟੇ ਵੱਲੋਂ ਜੀ।
ਹਾਂਜੀ, ਜਿਹੜਾ ਹੈਗਾ ਕੀ ਤੁਹਾਡਾ ਕੋਈ ਨਤੀਜਾ ਜਿਹੜਾ ਤੁਹਾਡੇ ਸਾਹਮਣੇ ਆ ਰਿਹਾ?
ਸਾਡੇ ਨਾਲ ਮੈਦਾਨ 'ਚ ਹੀ ਕੋਈ ਨਹੀਂ, ਸਾਡੇ ਬਰਾਬਰ ਹੈ ਹੀ ਕੋਈ ਨਹੀਂ। ਖਾਲਸੇ ਦੇ ਬਰਾਬਰ ਕੌਣ ਹੁੰਦਾ?
ਹਾਂ, ਉਹਨਾਂ ਦਾ ਜਿਹੜਾ ਨਾਂ ਅੱਗੇ ਜਾ ਰਿਹਾ ਜਿਹੜਾ ਹੈਗਾ।
ਖਾਲਸੇ ਦੀ ਬਰਾਬਰੀ ਕੋਈ ਕਰ ਹੀ ਨਹੀਂ ਸਕਦਾ ਗਾ। ਬੜੀਆਂ ਮਤਲਬ ਕਿ ਚਾਲਾਂ ਚੱਲੀਆਂ, ਬਗਾਨਿਆਂ ਨੇ ਵੀ ਚੱਲੀਆਂ, ਆਪਣਿਆਂ ਨੇ ਵੀ ਚੱਲੀਆਂ, ਕੋਝੀਆਂ ਚਾਲਾਂ ਚੱਲੀਆਂ, ਬਹੁਤ ਭੈੜੀਆਂ ਭੈੜੀਆਂ ਹਰਕਤਾਂ ਕੀਤੀਆਂ। ਜਿਹੜੇ ਬੰਦਿਆਂ ਨੂੰ ਇੱਕ ਮਤਲਬ ਕਿ ਪਿੰਡ ਦੇ ਵਿੱਚ ਪੁਰਾਣੀਆਂ ਪਾਰਟੀਆਂ ਸੀ ਜਿਹੜੀਆਂ, ਉਹਨਾਂ ਨੇ ਉਹ ਸ਼ਰਾਰਤਾਂ ਕੀਤੀਆਂ, ਭਾਈ ਸਾਹਿਬ ਭਾਈ ਉਹਨਾਂ ਨੇ ਖੜੇ ਕੀਤੇ ਆ, ਕੋਈ ਕਹਿੰਦਾ ਭਾਈ ਸਾਹਿਬ ਉਹਨਾਂ ਨੇ ਖੜੇ ਕੀਤੇ ਆ। ਆ ਹੁਣ ਦੱਸੋ, ਸਾਰਿਆਂ ਦੇ ਬੂਥ ਲੱਗ ਗਏ, ਹੁਣ ਕਿਹਨਾਂ ਨੇ ਖੜੇ ਕੀਤੇ ਆ? ਇਹ ਕੌਮ ਦਾ ਇੱਕ ਮਤਲਬ ਕਿ ਕਾਲ ਸੀ ਕੌਮ ਦੀ। ਕੌਮ ਜਾਗਦੀ ਹੈ, ਇਹਦੇ ਚ ਸਾਨੂੰ ਪਤਾ ਲੱਗ ਗਿਆ ਵੀ ਕੌਮ ਜਾਗਦੀ ਹੈ, ਕੌਮ ਸੁੱਤੀ ਨਹੀਂ। ਪਰ ਅੱਗੇ ਤੋਂ ਇਹ ਪਾਰਟੀਆਂ ਜਾਂ ਜਿਹੜੇ ਪਿੰਡਾਂ ਦੇ ਆਮ ਲੋਕ ਹੁੰਦੇ, ਜਿਹੜੇ ਮਤਲਬ ਕਿ ਛੱਡੇ ਹੁੰਦੇ ਆ ਇਹਨਾਂ ਦੇ ਚਮਚੇ ਚਪਟੇ, ਇਹ ਅੱਗੇ ਤੋਂ ਧਿਆਨ ਰੱਖਣਾ ਵੀ ਜਿਹੜੀ ਕੌਮ ਹੈ, ਜਿਹੜੀਆਂ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਹੈ, ਉਹਨਾਂ ਦਾ ਸਬੂਤ ਹੈ ਭਾਈ ਸਰਬਜੀਤ ਮਤਲਬ ਕਿ ਘੱਟ ਤੋਂ ਘੱਟ 50,000 ਲੀਡ ਅੱਗੇ ਜਾ ਰਹੇ ਆ।
ਠੀਕ ਹੈ।
ਹੁਣ 70 ਤੋਂ ਉੱਪਰ ਟੱਪ ਪਾਰ ਕਰ ਚਲੀ ਆ।
ਕਿੰਨਾ ਰਹਿ ਗਿਆ ਟਾਈਮ, ਤੁਹਾਨੂੰ ਪਤਾ ਲੱਗਿਆ ਕੁਛ?
ਟਾਈਮ ਬਸ 4:30 5 ਵਜੇ ਤੱਕ ਸਾਰਾ ਰਿਜ਼ਲਟ ਕਲੀਅਰ ਹੋ ਜਾਣਾ।
ਅੱਛਾ।
ਅਸੀਂ ਜਿੱਤ ਹੈ, ਜਿੱਤ। ਅਸੀਂ ਤਾਂ 1 ਜੂਨ ਤੋਂ ਲੈ ਕੇ 10 ਜੂਨ ਤੱਕ ਮਤਲਬ ਕਿ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਹੁੱਲੜਬਾਜ਼ੀ ਜਾਂ ਕੁਝ ਹੋਰ ਹੈ। ਸਾਡੇ ਕਿੱਡਾ ਤਕੜਾ ਮਤਲਬ ਕਿ ਦਰਬਾਰ ਸਾਹਿਬ ਤੇ ਅਟੈਕ ਹੋਇਆ, ਇਸ ਕਰਕੇ ਅਸੀਂ ਜਿਹੜਾ ਕੋਈ ਸ਼ੋਰ ਸ਼ਰਾਬਾ ਨਹੀਂ ਕਰੇ, ਪਰ ਜਿੱਤੇ ਅਸੀਂ, ਹੁਣੇ ਜਿੱਤੇ ਆ, ਇਸ ਟਾਈਮ ਜਿੱਤੇ ਆ, ਕੌਮ ਜਿੱਤੀ ਆ। ਪਰ ਕਾਰਨ ਇਹ ਆ ਵੀ ਇਸ ਕਰਕੇ ਜਿਹੜਾ ਮਤਲਬ ਕਿ ਸਨ 1984 ਦੇ ਵਿੱਚ ਮਤਲਬ ਕਿ ਇਹਨਾਂ ਨੇ ਸ਼ਹੀਦੀ ਦਿਹਾੜਿਆਂ ਦੇ ਵਿੱਚ ਇਹ ਵੋਟਾਂ ਰੱਖੀਆਂ, ਇਸ ਕਰਕੇ ਸਾਡੀ ਕੌਮ ਨੂੰ ਇਹ ਚਿੜਾਉਂਦੇ ਆ ਵਾਰ-ਵਾਰ। ਇਸ ਕਰਕੇ ਅਸੀਂ ਮਤਲਬ ਕਿ ਉਹ ਗੱਲਬਾਤ ਦੁਹਰਾਉਣਾ ਨਹੀਂ ਚਾਹੁੰਦੇ ਕਿ ਇਹ 10 ਜੂਨ ਤੋਂ ਬਾਅਦ ਅਸੀਂ ਦੱਸਾਂਗੇ। ਮਤਲਬ ਕਿ ਪਿੰਡਾਂ 'ਚ ਜਿਹਨਾਂ ਸਤਿਕਾਰ ਵੀ ਕਰਾਂਗੇ, ਜਿਹੜੇ ਭਰਾ ਮਤਲਬ ਕਿ ਜਿਨ੍ਹਾਂ ਨੇ ਮਤਲਬ ਕਿ ਭਾਈ ਸਰਬਜੀਤ ਸਿੰਘ ਨੂੰ ਮਤਲਬ ਕਿ ਜਿਤਾਇਆ, ਵੋਟ ਪਾਈ ਹੈ, ਡਟ ਕੇ ਸਾਥ ਦਿੱਤਾ।
ਹਾਂਜੀ।
ਵਾਹਿ ਖਾਲਸਾ, ਵਾਹਿ ਫਤਿਹ ਜੀ। ਅੱਜ ਜੋ 1 ਜੂਨ 2024 ਨੂੰ ਲੋਕ ਸਭਾ ਦਾ ਨਤੀਜਾ ਆਇਆ, ਉਹਦੇ ਵਿੱਚ ਫਰੀਦਕੋਟ ਹਲਕੇ ਤੋਂ ਸਰਦਾਰ ਸਰਬਜੀਤ ਸਿੰਘ ਖਾਲਸਾ ਵੱਡੇ ਮਾਰਜਨ ਦੇ ਨਾਲ ਜਿੱਤਣਗੇ, ਕਿਉਂਕਿ ਐਤਕੀਂ ਲੜਾਈ ਨਚਾਰਾਂ ਦੀ ਸੀ ਇੱਕ ਪਾਸੇ ਤੇ ਇੱਕ ਪਾਸੇ ਮਰਦਾਂ ਦੀ ਲੜਾਈ ਸੀ। ਮਰਦਾਂ ਨੇ ਆਪਦਾ ਫਰੀਦਕੋਟ ਨੇ ਵਿਖਾਇਆ ਵੀ ਫਰੀਦਕੋਟ ਦੇ ਵਿੱਚ ਬਹੁਤ ਮਰਦ ਆ। ਉਹ ਇੱਕ ਪਾਸੇ ਇੱਕ ਪਾਸੇ ਮੁਕਾਬਲਾ ਬਣਾਤਾ, ਇੱਕ ਪਾਸੇ ਸਾਨੂੰ ਨਚਾਰ ਦਿੱਤੇ ਸੀ, ਉਹ ਨਚਾਰਾਂ ਨੂੰ ਨਕਾਰ ਕੇ ਤੇ ਜਿਹਨੇ ਐਡੀ ਵੱਡੀ ਕੁਰਬਾਨੀ ਬੱਬਰ ਸ਼ੇਰ ਦੀ ਸ਼ਹੀਦ ਭਾਈ ਬੇਅੰਤ ਸਿੰਘ ਨੇ ਡਿੱਗੀ ਕੌਮ ਦੀ ਪੱਗ ਸਿਰ ਤੇ ਰੱਖੀ ਸੀ, ਉਸ ਨੂੰ ਫਰੀਦਕੋਟ ਵਾਲਿਆਂ ਨੇ, ਅਸੀਂ ਉਹਦਾ ਤਾਰ ਤਾਂ ਕਰਜ਼ਾ ਤਾਂ ਨਹੀਂ ਤਾਰ ਸਕਦੇ, ਪਰ ਫੇਰ ਵੀ ਲੋਕ ਸਭਾ ਦੇ ਵਿੱਚ ਭੇਜ ਕੇ ਇੱਕ ਪਾਸੇ ਰਾਹੁਲ ਗਾਂਧੀ ਬੈਠਾ ਹੋਊਗਾ, ਇੱਕ ਪਾਸੇ ਸੋਨੀਆ ਗਾਂਧੀ ਬੈਠੀ ਹੋਊਗੀ, ਇੱਕ ਪਾਸੇ ਬੇਅੰਤ ਬੁੱਚੜ ਦਾ ਪੋਤਾ ਬੈਠਾ ਹੋਊਗਾ ਤੇ ਇੱਕ ਪਾਸੇ ਬੱਬਰ ਸ਼ੇਰ ਦਾ ਪੁੱਤਰ ਸਰਦਾਰ ਸਰਬਜੀਤ ਖਾਲਸਾ ਜਦੋਂ ਅੱਖਾਂ 'ਚ ਅੱਖ ਪਾ ਕੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੂਗਾ ਵੀ ਇਹ ਕਿਹੜੀ ਸਿੱਖ ਕੌਮ ਆ, 40 ਸਾਲਾਂ ਬਾਅਦ ਫੇਰ ਸਾਹਮਣੇ ਆ ਕੇ ਬਹਿ ਗਈ ਆ।
ਨਹੀਂ ਜਾਂਦਾ ਗਾ ਮਹਾਰਾਜ ਜੀ ਘਰ ਦੇ।
ਅਸੀਂ ਤਾਂ ਇਹਨੂੰ ਮਾਰਨਾ ਚਾਹਿਆ ਸੀ, ਪਰ ਇਹ ਕੌਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਖੰਡੇ ਦੇ ਵਿੱਚੋਂ ਕੱਢੀ ਹੋਈ ਹੈ। ਇਹ ਕੌਮ ਜਿੰਨਾ ਇਹ ਕੌਮ ਨੂੰ ਵੱਢਦੇ ਆ, ਉਨੇ ਦੂਣ ਸਵਾਈ ਹੁੰਦੀ ਹੈ। ਇਹ ਕੌਮ ਨਾ ਮੁੱਕੀ ਆ, ਇੱਥੇ ਬਹੁਤ ਮੱਸੇ ਰੰਗੜ ਵਰਗੇ, ਅਬਦਾਲੀ ਵਰਗੇ ਆਏ ਆ, ਨਾ ਇਹ ਕੌਮ ਮੁੱਕੀ ਆ ਤੇ ਨਾ ਮੁੱਕੇ। ਇੱਕ ਦਿਨ ਖਾਲਸੇ ਨੇ ਰਾਜ ਕਰਨਾ, ਕਿਉਂਕਿ ਕਰੋੜਾਂ ਸਿੱਖ ਰੋਜ਼ ਅਰਦਾਸ ਦੇ ਵਿੱਚ ਕਹਿੰਦਾ ਰਾਜ ਕਰੇਗਾ ਖਾਲਸਾ। ਇਹ ਖਾਲਸੇ ਦਾ ਰਾਜ ਆ ਜਿਹੜਾ, ਉਹਦੀ ਸ਼ੁਰੂਆਤ ਹੋ ਗਈ ਆ, ਜਲਦੀ ਖਾਲਸੇ ਦਾ ਰਾਜ ਇੱਥੇ ਆਊਗਾ।
ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਡਾਕਟਰ ਬਲਬੀਰ ਸਿੰਘ ਸਰਾਵਾਂ, ਸ਼੍ਰੋਮਣੀ ਅਕਾਲੀ ਦਲ ਮਾਨ ਦਾ ਯੂਥ ਪ੍ਰਧਾਨ ਆ ਮੈਂ।
ਤੇ ਹੁਣ ਇੱਧਰ ਇਹਨਾਂ ਨਾਲ ਮਤਲਬ ਹੈਗੇ ਹੋ ਤੁਸੀਂ?
ਇਹ ਸਰਬਜੀਤ ਦੇ ਨਾਲ ਅਸੀਂ ਪਹਿਲਾਂ ਸਾਨੂੰ ਪੰਥ ਆ, ਬਾਅਦ ਚ ਪਾਰਟੀਆਂ, ਅਸੀਂ ਪੰਥ ਦੇ ਨਾਲ ਤੁਰੇ ਆ। ਬਹੁਤ ਵੱਡੀ ਕੁਰਬਾਨੀ ਸੀ, ਉਹ ਕੁਰਬਾਨੀ ਨੂੰ ਵੇਖ ਕੇ ਅਸੀਂ ਇਹਨਾਂ ਦੇ ਨਾਲ ਤੁਰੇ ਆ। ਪਾਰਟੀਆਂ ਬਾਅਦ ਚ ਆ, ਪਹਿਲਾਂ ਸਾਨੂੰ ਆਪਦਾ ਪੰਥ ਤੇ ਕੌਮ ਆ।
ਹੁਣ ਰਿਜ਼ਲਟ ਤੁਹਾਡੇ ਸਾਹਮਣੇ ਆ ਰਿਹਾ ਮਤਲਬ।
ਰਿਜ਼ਲਟ ਆ ਗਿਆ ਜੀ, ਪੰਥ ਦੀ ਜਿੱਤ ਹੋਈ ਆ, ਕਿਉਂਕਿ ਕੌਮ ਸਾਡੀ ਇਹੋ ਜਿਹੀ ਕੌਮ ਆ, ਇਹ ਜਿੱਧਰ ਨੂੰ ਚੱਲ ਜੇ ਹਨੇਰੀਆਂ ਲਿਆਉਂਦੀ ਆ। ਯੂਥ ਨੇ ਬਰੋਲੇ ਬਣਾਤੇ। ਇਹ ਜਿਹੜੇ ਇੰਚਾਰਜ ਇੱਥੇ ਆਏ ਸੀ, ਥਾਪੀਆਂ ਆ ਕੇ ਮਾਰਦੇ ਸੀ, ਤੇ ਹੁਣ ਆਪਦੇ ਆਪਦੇ ਘਰਾਂ ਨੂੰ ਉਹ ਤੁਰ ਗਏ, ਆਂਦੇ ਸਾਨੂੰ ਜਾਣ ਦਿਓ, ਉਹ ਉੱਠ ਗਏ, ਇੱਥੇ ਬੱਬਰ ਸ਼ੇਰ ਹੀ ਗੱਜਣਗੇ।
ਠੀਕ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਪੰਥ ਦੀ ਜਿੱਤ ਹੋ ਗਈ ਆ ਤੇ ਦਿੱਲੀ ਜਿਹੜੀ ਆ ਉਹ ਹਾਰ ਗਈ ਆ, ਜਿਹੜਾ ਖਾਲਸਾ ਪੰਥ ਉਹ ਜਿੱਤ ਗਿਆ। ਆਉਣ ਵਾਲੇ ਜਿਹੜੇ ਅੱਜ ਪਤਾ ਲੱਗ ਰਿਹਾ ਸਾਨੂੰ ਵੀ ਇਹ ਖਾਲਸੇ ਦਾ ਰਾਜ ਆ ਇਸ ਧਰਤੀ ਦੇ ਉੱਤੇ ਹੋਣਾ, ਤੇ ਉਹ ਖਾਲਸੇ ਦੇ ਰਾਜ ਦੇ ਵਿੱਚ ਵਪਾਰੀ ਵੀ ਸੁਖੀ ਰਹੂਗਾ, ਉਹਦੇ ਵਿੱਚ ਕਿਸਾਨ ਵੀ ਸੁਖੀ ਰਹੂਗਾ, ਤੇ ਹੋਰ ਨੌਜਵਾਨ ਆ ਜਿਹੜੇ ਉਹਨਾਂ ਦੀ ਤਾਂ ਜਿੱਤ ਹੋਈ ਹੋਈ ਆ, ਕਿਉਂਕਿ ਨੌਜਵਾਨਾਂ ਨੇ ਬਹੁਤ ਉਤਸ਼ਾਹ ਨਾਲ ਵੋਟਾਂ ਪਾਈਆਂ ਤੇ ਖਾਲਸੇ ਪੰਥ ਦਾ ਸਾਥ ਦਿੱਤਾ। ਤੇ ਸਾਡੇ ਨੌਜਵਾਨ ਵੀਰਾਂ ਨੂੰ ਵੀ ਬੇਨਤੀ ਆ ਕਿ ਤੁਸੀਂ ਅੰਮ੍ਰਿਤ ਛਕੋ ਤੇ ਸਿੰਘ ਸਜੋ, ਤੁਹਾਡਾ ਹੀ ਰਾਜ ਆ, ਕਿਉਂਕਿ ਮਹਾਰਾਜ ਨੇ ਆਖਿਆ ਇਨ ਗਰੀਬਨ ਕੋ ਦੀਨ ਪਾਤਸ਼ਾਹੀ, ਤੇ ਫਿਰ ਉਹਨਾਂ ਨੇ ਆਖਿਆ ਵੀ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਤੇ ਫਿਰ ਕਾਇਮ ਦਾਇਮ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ ਕਾਇਮ ਦਾਇਮ ਸਦਾ ਪਾਤਸ਼ਾਹੀ, ਦੋ ਸੇਮ ਨਾ ਇੱਕ ਸਿਆਹੀ, ਤੇ ਹਮ ਚਾਹਤ ਪਾਤਸ਼ਾਹੀ ਦਾਵਾ ਪੀਤ ਉਤ ਕੋ ਅਗਲਾ ਪਾਵਾ। ਇਹ ਪਾਤਸ਼ਾਹੀ ਦਾਅਵਾ ਜਿਹੜਾ ਖਾਲਸੇ ਦੇ ਵਿੱਚ ਮਹਾਰਾਜ ਨੇ ਜਦੋਂ ਖਾਲਸਾ ਪੈਦਾ ਕਰਿਆ ਤੇ ਨਾਲ ਪਾਤਸ਼ਾਹੀ ਦਾਅਵਾ ਵੀ ਪੈਦਾ ਕਰਤਾ, ਕਿਉਂਕਿ ਉਹਨਾਂ ਨੂੰ ਪਤਾ ਵੀ ਜਿਹੜਾ ਰਾਜ ਹੈ ਇਹ ਖਾਲਸਾ ਹੀ ਸਹੀ ਚਲਾ ਸਕਦਾ। ਪਿੱਛੇ ਵੀ ਜੋ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਚਲਾ ਕੇ ਵਿਖਾਇਆ ਤੇ ਬੰਦੇ ਬਹਾਦਰ ਦਾ ਪਹਿਲਾਂ ਰਾਜ ਆਇਆ। ਬੰਦੇ ਬਹਾਦਰ ਨੇ ਜਿਹੜੀਆਂ ਇਹ ਜ਼ਮੀਨਾਂ ਸੀਗੀਆਂ ਇਹ ਪਹਿਲਾਂ ਰਾਜਿਆਂ ਕੋਲ ਹੁੰਦੀਆਂ ਸੀ, ਰਾਜਿਆਂ ਤੋਂ ਲੈ ਕੇ ਜ਼ਮੀਨਾਂ ਜਿਹੜੀਆਂ ਉਹਨਾਂ ਨੇ ਆਮ ਪਬਲਿਕ ਨੂੰ ਦਿੱਤੀਆਂ। ਤੇ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ 40 ਸਾਲ ਇਸ ਧਰਤੀ ਤੇ ਰਾਜ ਰਿਹਾ, ਤੇ ਉਸ ਤੋਂ ਬਾਅਦ ਮਿਸਲਾਂ ਦਾ ਵੱਖ-ਵੱਖ ਤੌਰ ਤੇ ਇਸ ਧਰਤੀ ਦੇ ਉੱਤੇ ਰਾਜ ਰਿਹਾ। ਤੇ ਇਹ ਤਾਂ ਪੰਥ ਦੀ ਬਦਕਿਸਮਤੀ ਆ ਵੀ ਜਿਹੜਾ ਰਾਜ ਸੀ ਇਹ ਅਸੀਂ ਹਿੰਦੁਸਤਾਨ ਨੂੰ ਦੇਤਾ, ਪਰ ਹਿੰਦੁਸਤਾਨ ਇਸ ਰਾਜ ਨੂੰ ਸਾਂਭ ਨਹੀਂ ਰਿਹਾ। ਇੱਕ ਦਿਨ ਖਾਲਸੇ ਨੇ ਇਹ ਰਾਜ ਫੇਰ ਵਾਪਸ ਲੈ ਲੈਣਾ ਜੇ ਇਹਨਾਂ ਤੋਂ ਨਾ ਸਾਂਭਿਆ ਗਿਆ। ਤੇ ਇਹਨਾਂ ਨੂੰ ਚਾਹੀਦਾ ਵੀ ਸਾਰਿਆਂ ਨੂੰ ਸੁਖੀ ਰੱਖਣ, ਕਿਉਂਕਿ ਰਾਜ ਇਹਨਾਂ ਨੂੰ ਪੰਥ ਨੇ ਦਿੱਤਾ ਤੇ ਇਹ ਪੰਥ ਨੂੰ ਹੁਣ ਰਾਜ ਨੂੰ ਸਹੀ ਨਹੀਂ ਚਲਾ ਰਹੇ, ਪੰਥ ਨੂੰ ਨਾਲ ਧੱਕਾ ਕਰ ਰਹੇ ਆ। ਤੇ ਇੱਕ ਦਿਨ ਪੰਥ ਖੋਹ ਕੇ ਰਾਜ ਫੇਰ ਪੰਥ ਆਪਦੇ ਰਾਜ ਦਾ ਭਾਗ ਦਾ ਵਾਰਸ ਬਣ ਜੂਗਾ। ਉਦਣ ਫਿਰ ਜਿਹੜੇ ਸਾਰੇ ਵਰਗ ਖੁਸ਼ ਹੀ ਰਹਿਣਗੇ, ਵਪਾਰੀ ਵੀ ਖੁਸ਼ੀ ਹੋਣਗੇ। ਜੇ ਅੱਜ ਖਾਲਸਾ ਵੇਖੋ ਜਿੱਤਦਾ ਤੇ ਐਤਕੀ ਵੇਖਿਆ ਵੀ ਜਿਹੜੀਆਂ ਅੱਗੇ ਸ਼ਰਾਬਾਂ ਵਰਤਦੀਆਂ ਹੁੰਦੀਆਂ ਸੀ ਚੋਣਾਂ ਦੇ ਵਿੱਚ, ਇਲੈਕਸ਼ਨ ਦੇ ਵਿੱਚ, ਤੇ ਐਤਕੀ ਸਬੀਲਾਂ ਚੱਲੀਆਂ ਤੇ ਇੱਥੋਂ ਪਤਾ ਲੱਗਦਾ ਵੀ ਨਸ਼ਿਆਂ ਤੋਂ ਖਾਲਸੇ ਨੇ ਇਹਨਾਂ ਨੂੰ ਦੂਰ ਕਰਤਾ ਨੌਜਵਾਨਾਂ ਨੂੰ। ਤੇ ਆਉਣ ਵਾਲੇ ਸਮੇਂ 'ਚ ਜੇ ਭਾਈ ਸਰਬਜੀਤ ਸਿੰਘ ਜੀ ਖਾਲਸਾ ਜੀ ਤਕਰੀਬਨ ਜਿੱਤ ਚੁੱਕੇ ਆ, ਤੇ ਅਸੀਂ ਉਹ ਜਾ ਕੇ ਉੱਥੇ ਬਾਰਡਰ ਖੋਲ੍ਹਣ ਦੀ ਗੱਲ ਕਰਨਗੇ। ਜੇ ਪਾਕਿਸਤਾਨ ਦਾ ਬਾਰਡਰ ਖੁੱਲੂਗਾ ਤੇ ਸਾਡਾ ਜਿਹੜਾ ਵਪਾਰੀ ਵੀਰ ਆ ਉਹ ਜਾ ਕੇ ਉੱਥੇ ਵਪਾਰ ਕਰੂਗਾ, ਤੇ ਨਾਲ ਕਿਸਾਨੀ ਆ, ਜਿਹੜਾ ਕਿਸਾਨ ਆ ਉਹ ਆਪਦੀ ਜਿਣਸਾਂ ਦੇ ਭਾਅ ਜਿਹੜੇ ਆ ਚੰਗੇ ਮਿਲ ਸਕਣਗੇ। ਉਹ ਵੀ ਲੋਕ ਦੁਖੀ ਆ, ਇੱਥੋਂ ਵਾਲੇ ਵੀ ਦੁਖੀ ਆ, ਕਿਉਂਕਿ ਇੱਥੋਂ ਜਿਹੜੀ ਕਣਕ ਆ ਇੱਥੇ 2200 ਰੁਪਈਏ ਆ, ਉੱਥੇ ਜਾ ਕੇ 3800 ਨੂੰ ਹੋ ਜਾਂਦੀ ਆ। ਤੇ ਜਿਹੜੀ ਕਣਕ ਆ ਉਧਰੋਂ ਉੱਥੇ 1800 ਰੁਪਈਏ ਆ, 2000 ਰੁਪਈਏ ਦਾ ਭਾਅ, ਇੱਥੇ ਆ ਕੇ 38 ਰੁਪਈਏ ਬਣ ਜਾਂਦੀ ਆ। ਇੱਧਰੋਂ ਅਸੀਂ ਕਣਕਾਂ ਉਧਰ ਲੈ ਕੇ ਜਾਈਏ ਤੇ ਉਧਰੋਂ ਖੰਡ ਲਿਆ ਕੇ ਚੀਨੀ ਇੱਧਰ ਵੇਚੀਏ, ਸਾਡਾ ਜਿਹੜਾ ਵਪਾਰੀ ਆ ਉਹ ਵੀ ਖੁਸ਼ਹਾਲ ਹੋਵੇ, ਸਾਡਾ ਕਿਸਾਨ ਵੀ ਖੁਸ਼ਹਾਲ ਹੋਵੇ। ਤੇ ਖਾਲਸੇ ਦੇ ਰਾਜ ਵਿੱਚ ਕਿਸੇ ਦਾ ਡਰ ਭੈ ਨਹੀਂ ਹੋਊਗਾ, ਨਾ ਹੀ ਕਿਸੇ ਨਾਲ ਬਲਾਤਕਾਰ ਹੋਣਗੇ ਤੇ ਨਾ ਹੀ ਕਿਸੇ ਨੂੰ ਲੁੱਟ ਮਾਰ ਹੋਊਗੀ, ਕਿਉਂਕਿ ਖਾਲਸਾ ਆਪ ਸਰਕਾਰ ਚਲਾਊਗਾ। ਜਦੋਂ ਖਾਲਸਾ ਸਰਕਾਰ ਚਲਾਉਂਦਾ ਫਿਰ ਡਰ ਨਹੀਂ ਕਿਸੇ ਦਾ ਰਹਿ ਜਾਂਦਾ, ਕਿਉਂਕਿ ਖਾਲਸਾ ਪਾਵਰ ਆ, ਗੁਰੂ ਸਾਹਿਬ ਆਪ ਵਰਤਦੇ ਆ ਉਹਦੇ ਵਿੱਚ ਆ ਕੇ। ਤੇ ਨਾ ਹੀ ਕਿਸੇ ਗ੍ਰੰਥ ਦੀ ਕੀ, ਗੁਰੂ ਗ੍ਰੰਥ ਸਾਹਿਬ ਦੀ ਕੀ, ਅਸੀਂ ਤਾਂ ਕਿਸੇ ਵੀ ਗ੍ਰੰਥ ਦੀ ਬੇਅਦਬੀ ਨਹੀਂ ਹੋਊਗੀ ਉਦੋਂ, ਨਾ ਗੀਤਾ ਦੀ, ਕੁਰਾਨ ਦੀ। ਸਾਰੇ ਜੇ ਕੋਈ ਕਰੂਗਾ ਤਾਂ ਉਹਨੂੰ ਅਸੀਂ ਫਾਂਸੀ ਦਾ ਹੁਕਮ ਦੇਵਾਂਗੇ ਵੀ ਉਹਨੂੰ ਫਾਂਸੀ ਲਾਇਆ ਜਾਵੇ ਜੇ ਕੋਈ ਕਿਸੇ ਗ੍ਰੰਥ ਦੀ ਬੇਅਦਬੀ ਕਰਦਾ, ਕਿਸੇ ਵੀ ਗ੍ਰੰਥ ਦੀ। ਤੇ ਕਿਸੇ ਨਾਲ ਧੱਕਾ ਨਹੀਂ ਹੋਊਗਾ ਖਾਲਸੇ ਦੇ ਰਾਜ ਵਿੱਚ। ਇਹੋ ਜਿਹਾ ਖਾਲਸਾ ਰਾਜ ਹੋਊਗਾ ਜਿਹਦੇ ਵਿੱਚ ਸਾਰੇ ਲੋਕ ਸੁਖੀ ਆਰਾਮ ਨਾਲ ਰਹਿ ਸਕਣਗੇ, ਕਿਉਂਕਿ ਇਹ ਜਿਹੜਾ ਗੁਰੂ ਗ੍ਰੰਥ ਸਾਹਿਬ ਆ ਉਹ ਸਾਨੂੰ ਸਾਂਝੀ ਵਾਲਤਾ ਦਾ ਸੰਦੇਸ਼ ਦਿੰਦੇ ਆ। ਉਹ ਕਹਿੰਦੇ ਆ ਵੀ ਸਾਂਝੀ ਵਾਲਤਾ ਦਾ ਇਹ ਸਾਰੇ ਨੂੰ ਅਸੀਂ ਮਿਲ ਕੇ ਸੰਦੇਸ਼ ਦਿੰਦੇ ਆ ਵੀ ਸਾਰੇ ਸਾਂਝੀ ਵਾਲਤਾ ਦਾ ਸੰਦੇਸ਼ ਦਿੰਦਾ ਖਾਲਸਾ। ਤੇ ਖਾਲਸੇ ਦਾ ਕਿਸੇ ਨਾਲ ਵੈਰ ਵਿਰੋਧ ਨਹੀਂ। ਜਿਹੜਾ ਹਾਂ ਦੁਸ਼ਟ ਆ ਉਹਨੂੰ ਉਹਦੇ ਨਾਲ ਜ਼ਰੂਰ ਖਾਲਸਾ ਦੋ ਦੋ ਹੱਥ ਕਰਦਾ। ਤੇ ਮਹਾਰਾਜ ਨੇ ਕਿਹਾ ਵੀ ਇਹ ਖਾਲਸਾ ਸੋ ਜੋ ਦੁਸ਼ਟ ਕੋ ਮਾਰੇ, ਖਾਲਸਾ ਸੋ ਜੋ ਚੜੇ ਤਰੰਗ, ਖਾਲਸਾ ਸੋ ਜੋ ਕਰੇ ਨਿਤ ਜੰਗ, ਖਾਲਸਾ ਸੋ ਜੋ ਸਖਤ ਕੋ ਧਾਰੇ, ਖਾਲਸਾ ਸੋ ਜੋ ਦੁਸ਼ਟ ਕੋ ਮਾਰੇ। ਤੇ ਦੁਸ਼ਟ ਨੂੰ ਮਾਰਨਾ ਖਾਲਸੇ, ਦੁਸ਼ਟ ਨੂੰ ਸੋਧਣਾ ਖਾਲਸੇ ਦਾ ਕੰਮ ਹੈ। ਇਹ ਹਮੇਸ਼ਾ ਸਾਡੇ ਗੁਰੂ ਦਾ ਵੀ ਹੁਕਮ ਹੈ ਸਾਨੂੰ, ਤੇ ਅਸੀਂ ਖਾਲਸਾ ਦੁਸ਼ਟਾਂ ਨੂੰ ਜ਼ਰੂਰ ਸੋਧਦਾ। ਹੋਰ ਕਿਸੇ ਨਾਲ, ਕਿਸੇ ਗਰੀਬ ਨਾਲ, ਕਿਸੇ ਨਾਲ ਵੈਰ ਵਿਰੋਧ ਨਹੀਂ ਹੈਗਾ, ਤੇ ਸਾਰਿਆਂ ਨਾਲ ਸਾਡਾ ਭਾਈਚਾਰਕ ਸਾਂਝ ਹੈ ਤੇ ਭਾਈਚਾਰਕ ਸਾਂਝ ਜਿਹੜੀ ਬਰਕਰਾਰ ਰਹੂਗੀ ਖਾਲਸੇ ਵੱਲੋਂ। ਤੇ ਨਹੀਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰੇ ਗਜਾਵੇ, ਅਕਾਲ ਪੁਰਖ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਜੀ, ਇੱਕ ਵਾਰੀ ਆਪਣਾ ਨਾਮ ਦੱਸ ਦਿਓ।
ਅਸੀਂ ਫੌਜਾਂ ਬਾਬਾ ਲੱਸਾ ਸਿੰਘ ਜੀ, ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਅਸੀਂ ਪੰਜਾਬ ਦੇ ਐਗਜ਼ੈਕਟਿਵ ਮੈਂਬਰ ਹਾਂ, ਤੇ ਸਾਡੇ ਪ੍ਰਧਾਨ ਹੈਗੇ ਆ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਜੀ ਵਾਲਾ ਜੀ, ਤੇ ਬਾਬਾ ਲੱਸਾ ਸਿੰਘ ਜੀ।
ਹੁਣ ਤੁਸੀਂ ਇੱਧਰ ਸਰਬਜੀਤ ਜੀ ਮਤਲਬ ਵੱਲ ਨੂੰ?
ਕਿਉਂਕਿ ਬਾਬਾ ਜਿਹੜੇ ਜਸਕਰਨ ਸਿੰਘ ਨੇ ਪਹਿਲੇ ਦਿਨ ਤੋਂ ਹੀ ਸਰਬਜੀਤ ਸਿੰਘ ਨੂੰ ਅਸਲ ਵਿੱਚ ਲੈ ਕੇ ਹੀ ਉਹ ਆਏ ਆ। ਪਹਿਲਾਂ ਜਾ ਕੇ ਉਹਨਾਂ ਨੇ ਆਖਿਆ ਵੀ ਉਹਨਾਂ ਨੇ ਫੋਟੋ ਖਿਚਾਈਆਂ ਸੀ ਨਾਲ ਜਾ ਕੇ, ਉਹਨਾਂ ਨੇ ਆਖਿਆ ਸੀ ਵੀ ਆਓ ਤੁਸੀਂ ਆ ਕੇ ਇਲੈਕਸ਼ਨ ਲੜੋ, ਤੇ ਉਹਨਾਂ ਨੂੰ ਲਿਆਉਣ ਵਾਲੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਪਹਿਲਾਂ, ਤੇ ਉਹਨਾਂ ਨੇ ਸਾਨੂੰ ਵੀ ਹੁਕਮ ਕਰਿਆ ਸੀ ਪਾਰਟੀ ਵੱਲੋਂ। ਬਾਕੀ ਸਾਡਾ ਖਾਲਸੇ ਹੋਣ ਦੇ ਨਾਂ ਤੇ ਪਾਰਟੀਆਂ ਦੇ ਉੱਪਰ ਉੱਠ ਕੇ ਵੀ ਸਾਡਾ ਫਰਜ਼ ਬਣਦਾ ਸੀ ਵੀ ਅਸੀਂ ਉਹ ਸ਼ਹੀਦ ਪਰਿਵਾਰ ਬੱਬਰ ਜਿਹੜਾ ਸ਼ੇਰ ਦਾ ਪੁੱਤਰ ਆ ਬਿਆਨ ਸਿੰਘ ਦਾ, ਉਹਦੀ ਅਸੀਂ ਸਪੋਰਟ ਕਰੀਏ। ਤੇ ਅਸੀਂ ਪਹਿਲਾਂ ਵੀ ਉਹਦੀ ਜਦੋਂ ਬਠਿੰਡੇ ਤੋਂ ਇਲੈਕਸ਼ਨ ਲੜੇ ਆ, ਉਦੋਂ ਵੀ ਅਸੀਂ ਉਹਨਾਂ ਦੀ ਸਪੋਰਟ ਕਰ ਚੁੱਕੇ ਹਾਂ। ਉਦੋਂ ਅਸੀਂ ਉਹਨਾਂ ਦੇ ਪੋਲਿੰਗ ਏਜੰਟ ਸੀ, ਉਸ ਟਾਈਮ ਬਠਿੰਡੇ ਤੋਂ ਇਲੈਕਸ਼ਨ ਲੜੇ ਸੀ। ਸਾਡਾ ਹਲਕਾ ਜਿਹੜਾ ਰਾਮਪੁਰਾ ਫੂਲ ਆ ਜਿਹੜਾ ਬਠਿੰਡੇ 'ਚ ਪੈਂਦਾ ਸੀ, ਹੁਣ ਇਹ ਫਰੀਦਕੋਟ 'ਚ ਪੈਂਦਾ, ਹੁਣ ਵੀ ਸਾਡਾ ਜਿਹੜਾ ਫਰਜ਼ ਬਣਦਾ ਸੀ, ਇਹ ਤਾਂ ਜਦੋਂ ਉਹਨਾਂ ਦਾ ਸੁਣਿਆ ਵੀ ਉਹ ਆ ਕੇ ਇਲੈਕਸ਼ਨ ਲੜ ਰਹੇ ਆ, ਤੇ ਅਸੀਂ ਤਾਂ ਉਦੋਂ ਦੇ ਉਹਨਾਂ ਨੂੰ ਮਿਲਣਾ ਚਾਹੁੰਦੇ ਸੀ ਵੀ ਉਹਨਾਂ ਨੂੰ ਮਿਲ ਕੇ ਅਸੀਂ ਉਹਨਾਂ ਇਲੈਕਸ਼ਨ ਲੜੀਏ। ਤੇ ਅਸੀਂ ਫਿਰ ਜਦੋਂ ਉਹ ਮਿਲੇ, ਉਸ ਤੋਂ ਬਾਅਦ ਅਸੀਂ ਤਾਂ ਉਹਨਾਂ ਦੇ ਨਾਲ ਹੀ ਰਹੇ ਆ। ਜਿੰਨੀ ਵੀ ਆ ਗਰਮੀ ਦੇ ਵਿੱਚ ਅਸੀਂ ਮੋਟਰਸਾਈਕਲ ਦੇ ਉੱਪਰ ਉਹਨਾਂ ਦੇ ਨਾਲ ਉਹਨਾਂ ਦਾ ਪ੍ਰਚਾਰ ਕਰਿਆ, ਉਹਨਾਂ ਦੀ ਕੰਪੇਨ ਨੂੰ ਚਲਾਇਆ ਨਾਲ ਰਲ ਕੇ, ਤੇ ਅਸੀਂ ਉਹਨਾਂ ਦਾ ਜੋ ਵੀ ਹੈ ਸਾਥ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਦਾਸ ਦਾ ਨਾਮ ਲਖਵੀਰ ਸਿੰਘ, ਜਲਾਲ ਪਿੰਡ ਵਾਲੀ ਜਥੇਬੰਦੀ ਸਾਰੀ ਵੱਲੋਂ ਸਾਰੇ ਫਰੀਦਕੋਟ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ, ਕੋਟ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਨ੍ਹਾਂ ਦੀ ਰਹਿਨੁਮਾਈ ਹੇਠ ਮਹਾਰਾਜ ਨੇ ਕਿਰਪਾ ਕਰੀ ਹੈ। ਸੱਚੇ ਪਾਤਸ਼ਾਹ ਨੇ, ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਮਹਾਰਾਜ ਦੀ ਕਲਾ ਵਰਤੀ ਆ। ਇਹ ਜਿਹੜੀ ਜਿੱਤ ਆ, ਇਹ ਪੰਥ ਦੀ ਜਿੱਤ ਹੋਈ ਆ। ਅੱਜ ਸਰਕਾਰਾਂ ਨੂੰ ਪਤਾ ਲੱਗ ਗਿਆ ਵੀ ਖਾਲਸਾ ਇੱਕ ਨਿਸ਼ਾਨ ਥੱਲੇ ਇਕੱਠਾ ਹੋ ਗਿਆ, ਠੀਕ ਹੈ ਨਾ? ਸਰਕਾਰਾਂ ਦੀਆਂ ਨੀਂਦਾਂ ਉਡਾਤੀਆਂ। ਦੋਨੇ ਸੀਟਾਂ ਤੇ ਸਰਕਾਰਾਂ ਦੀਆਂ ਨਿਗਾਹ ਸੀ, ਸੈਂਟਰ ਸਰਕਾਰ ਦੀ ਵੀ ਤੇ ਪੰਜਾਬ ਸਰਕਾਰ ਦੀ ਵੀ, ਖਡੂਰ ਸਾਹਿਬ ਸੀਟ ਤੇ ਵੀ ਤੇ ਫਰੀਦਕੋਟ ਸੀਟ ਤੇ ਵੀ। ਇਸ ਕਰਕੇ ਕੌਮ ਨੇ ਦੱਸਤਾ ਵੀ ਭਾਈ ਅਸੀਂ ਏਕੇ 'ਚ ਹੈਗੇ ਆ। ਜਿਹੜੀ ਏਕੇ ਦੀ ਹਨੇਰੀ ਚੱਲੀ ਆ, ਠੀਕ ਹੈ ਨਾ? ਪੰਥ ਇੱਕ ਨਿਸ਼ਾਨ ਥੱਲੇ ਇਕੱਠਾ ਹੋ ਕੇ 5-7 ਦਿਨਾਂ 'ਚ ਹੀ ਇਹੋ ਜਿਹੀ ਵਾਹ ਆ ਗਈ ਤੇ ਭਾਈ ਸਰਬਜੀਤ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਵੱਡੀ ਲੀਡ ਮਿਲੀ ਆ। ਇਸ ਕਰਕੇ ਅਸੀਂ ਫਰੀਦਕੋਟ ਏਰੀਏ 'ਚ ਆਉਣ ਦੇ ਨਾਂ ਤੇ ਸਾਨੂੰ ਵੀ ਇਹ ਮਾਣ ਸੀਗਾ ਵੀ ਸਾਡੇ ਏਰੀਏ 'ਚ ਸ਼ਹੀਦ ਪਰਿਵਾਰ ਭਾਈ ਬੇਅੰਤ ਸਿੰਘ ਦਾ ਸੁਪੁੱਤਰ ਆਇਆ ਹੈਗਾ ਤੇ ਅਸੀਂ ਉਹ ਸ਼ਹੀਦ ਪਰਿਵਾਰ ਦੀ ਡਟ ਕੇ ਮਦਦ ਕਰੀਏ। ਇਸ ਕਰਕੇ ਸਾਡੀ ਸਾਰੀ ਜਥੇਬੰਦੀ ਨੇ, ਜਲਾਲ ਵਾਲੀ ਨੇ ਦਿਨ ਰਾਤ ਇੱਕ ਕਰਕੇ ਭਾਈ ਇਹ ਸੇਵਾ 'ਚ ਆਪਦਾ ਯੋਗਦਾਨ ਪਾਇਆ ਹੈਗਾ। ਪਾਰਟੀਆਂ ਦੇ ਇਸ ਤੋਂ ਉੱਪਰ ਉੱਠ ਕੇ, ਪਾਰਟੀਆਂ ਨੇ ਤਾਂ ਆਉਂਦੇ ਜਾਂਦੇ ਰਹਿਣਾ ਸੀ। ਸਾਰੇ ਬੰਦਿਆਂ ਨੇ, ਜਿੰਨੀ ਵੀ ਜਥੇਬੰਦੀ ਸੀ ਜਲਾਲ ਵਾਲੀ, ਸਾਰੀ ਨੇ ਪਾਰਟੀ ਨੂੰ ਪਿੱਛੇ ਛੱਡ ਕੇ, ਪੰਥ ਨੂੰ ਮੁੱਖ ਰੱਖ ਕੇ, ਅਕਾਲ ਤਖਤ ਨੂੰ ਸਮਰਪਿਤ ਹੋ ਕੇ ਇਹ ਸੀਟ 'ਚ ਯੋਗਦਾਨ ਪਾਇਆ ਹੈਗਾ। ਅਸੀਂ ਆਪਦੇ ਨਗਰ ਕੰਨੀਓਂ ਸਮੂਹ ਇਲਾਕਾ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਫਰੀਦਕੋਟ ਦੀ ਸੀਟ ਜਿਹੜੀ ਆਪਾਂ ਲੀਡ ਲੈ ਗਏ ਆ, ਬਸ ਥੋੜੇ ਸਮੇਂ 'ਚ ਹੀ ਭਾਈ ਸਾਹਿਬ ਬਾਹਰ ਆਉਣ ਵਾਲੇ ਆ, ਫਿਰ ਜੈਕਾਰਿਆਂ ਦੀਆਂ ਗੂੰਜਾਂ ਗੂੰਜਣਗੀਆਂ। ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ।
ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਮਾਤਾ ਸਾਹਿਬ ਦੇਵਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਚੜ੍ਹਦੀ ਕਲਾ ਹੋਈ ਆ ਕੌਮ ਦੀ, ਪੰਥ ਦੀ, ਭਾਈ ਸਰਬਜੀਤ ਸਿੰਘ ਖਾਲਸਾ ਜੀ ਜਿਨ੍ਹਾਂ ਨੇ ਅੱਜ ਜਿੱਤ ਪ੍ਰਾਪਤ ਕੀਤੀ ਆ। ਸੋ ਸੰਗਤ ਦੇ ਸਹਿਯੋਗ ਨਾਲ, ਜੋ ਸੰਗਤ ਨੇ ਬਹੁਤ ਸਹਿਯੋਗ ਦਿੱਤਾ, ਜੇ ਸੰਗਤ ਦਾ ਸਹਿਯੋਗ ਹੋਵੇ ਤਾਂ ਕਿਤੇ ਵੀ ਚੜ੍ਹਦੀ ਕਲਾ ਜਿਹੜੀ ਆ ਹੋ ਸਕਦੀ ਆ ਪੰਥ ਦੀ, ਕੌਮ ਦੀ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਭਾਈ ਸਰਬਜੀਤ ਸਿੰਘ ਖਾਲਸਾ ਜਿਹੜਾ ਉਹ ਕੌਮ ਪ੍ਰਤੀ ਜਿਹੜਾ ਉਹ ਦਰਦ ਰੱਖਣ, ਕਿਉਂਕਿ ਜਿਹੜੀਆਂ ਵੋਟਾਂ ਪਈਆਂ ਉਹ ਸ਼ਹੀਦ ਭਾਈ ਬੇਅੰਤ ਸਿੰਘ ਨੂੰ ਪਈਆਂ, ਸਰਬਜੀਤ ਸਿੰਘ ਨੂੰ ਪਈਆਂ, ਪਰ ਉਹਨਾਂ ਦੇ ਨਾਮ ਤੇ। ਪਰ ਮਸਲਾ ਇੱਥੇ ਇਹੀ ਆਉਂਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੰਗਤ ਜਿਨ੍ਹਾਂ ਨੇ ਉਹਨਾਂ ਨੂੰ ਜਿੱਤ ਪ੍ਰਾਪਤ ਦਵਾਈ ਆ ਤੇ ਉਹਨਾਂ ਦਾ ਜਿਹੜਾ ਉਹ ਧਿਆਨ ਜ਼ਰੂਰ ਰੱਖਣ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਕਿ ਜਿਹੜੀ ਆ ਸੰਗਤ ਆ ਜਿਹੜੀ ਆ ਉਹ ਕਦੇ ਵੀ ਨਿਰਾਸ਼ ਨਾ ਹੋਵੇ, ਕਿਉਂਕਿ ਹਰ ਥਾਂ ਤੇ ਪੰਥਕ ਆਗੂਆਂ ਤੋਂ ਜਿਹੜੀ ਆ ਸੰਗਤ ਹਮੇਸ਼ਾ ਨਿਰਾਸ਼ ਹੀ ਹੋਈ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਨਿਰਾਸ਼ਾ ਨਾ ਹੋਵੇ। ਸੋ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਵਧਾਈਆਂ। ਬਾਕੀ ਤੁਹਾਨੂੰ ਪਤਾ ਜਿਹੜਾ ਨਾ ਭੁੱਲਣਯੋਗ ਜੂਨ 1984 ਜਿਹੜਾ ਚੱਲ ਰਿਹਾ, ਸੋ ਇਹ ਦਿਨਾਂ ਦੇ ਵਿੱਚ ਜਿਹੜਾ ਉਹ ਭਾਵੇਂ ਜਿੱਤ ਪ੍ਰਾਪਤ ਹੋਵੇ, ਭਾਵੇਂ ਉਹ ਕਿਸੇ ਵੀ ਆਗੂ ਦੀ ਹੋਵੇ, ਸੋ ਜਿਹੜੀ ਇਹ ਖੁਸ਼ੀ ਆ ਉਹ ਜਿਹੜੀ ਉਹ ਨਹੀਂ ਮਨਾਉਣੀ ਚਾਹੀਦੀ। ਇਹ ਪਹਿਲਾਂ ਹੀ ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ ਵੀ, ਭਾਈ ਅੰਮ੍ਰਿਤਪਾਲ ਸਿੰਘ ਜਾਂ ਜਿੱਥੇ ਵੀ ਪੰਥਕ ਆਗੂ ਜਿਹੜੇ ਖੜੇ ਆ ਉਹਨਾਂ ਵੱਲੋਂ ਇਹ ਜਿਹੜਾ ਜ਼ਰੂਰ ਕਿਹਾ ਗਿਆ। ਸੋ ਸਾਰਿਆਂ ਨੇ ਜ਼ਰੂਰ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੀ ਸਾਧ ਸੰਗਤ ਨੂੰ, ਦੁਨੀਆ ਭਰ ਦੇ ਦੇਸ਼ ਵਿਦੇਸ਼ ਸੰਗਤਾਂ ਨੂੰ ਜਿੱਥੇ ਲੱਖ ਲੱਖ ਵਧਾਈ ਹੈ, ਭਾਈ ਸਰਬਜੀਤ ਸਿੰਘ ਖਾਲਸਾ ਜੀ ਨੇ ਫਰੀਦਕੋਟ ਦੇ ਸੀਟ ਨੂੰ ਜਿੱਤ ਪ੍ਰਾਪਤ ਕੀਤੀ ਹੈ। ਨਾਲ ਨਾਲ ਉਹਨਾਂ ਤਮਾਮ ਸ਼ਹੀਦ ਸਿੰਘ ਰੂਹਾਂ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਅੰਦਰ ਬੇਅੰਤ ਸ਼ਹਾਦਤਾਂ ਨੂੰ ਪ੍ਰਾਪਤ ਕੀਤਾ। 1 ਜੂਨ ਤੋਂ ਲੈ ਕੇ 6 ਜੂਨ ਤੱਕ ਜਿੰਨੀਆਂ ਵੀ ਗੁਰੂ ਕੀਆਂ ਸੰਗਤਾਂ ਉਹ ਜਿੱਥੇ ਵੀ ਨੇ, ਉਹਨਾਂ ਨੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਜਾਪ ਕਰਨਾ ਹੈ। ਸੋ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਜਿਵੇਂ ਭਾਈ ਸਾਹਿਬ ਹੋਰਾਂ ਨੇ ਕਿਹਾ ਕਿ ਜਿਨ੍ਹਾਂ ਨੌਜਵਾਨਾਂ ਨੇ ਗਰਾਊਂਡ ਤੇ ਕੰਮ ਕੀਤਾ ਹੈ, ਜਿਨ੍ਹਾਂ ਦੇ ਸਿਰਾਂ ਤੇ ਕੇਸ ਨਹੀਂ, ਪਰ ਉਹਨਾਂ ਨੇ ਐਸੀ ਬੇਖੂਬ ਗੁਰੂ ਸਾਹਿਬ ਦੇ ਸਮਰਪਿਤ ਹੋ ਕੇ ਸੇਵਾ ਕੀਤੀ ਹੈ। ਉਹਨਾਂ ਨੇ ਭਾਈ ਸਾਹਿਬ ਲਈ, ਉਹਨਾਂ ਨੇ ਗਰਾਊਂਡ ਲੈਵਲ ਤੇ ਰਹਿ ਕੇ ਉਹਨਾਂ ਨੇ ਕੰਮ ਕੀਤਾ ਹੈ ਔਰ ਉਹਨਾਂ ਦੇ ਹੀ ਕੰਮ ਦਾ ਨਤੀਜਾ ਹੈ। ਇੱਥੇ ਜੇ ਤੁਸੀਂ ਇਸ ਭਾਈ ਸਾਹਿਬ ਵੱਲ ਨਿਗਾਹ ਮਾਰੋਗੇ ਤਾਂ ਇਹਨਾਂ ਦਾ ਕੰਮ ਵੀ ਬਹੁਤ ਵੱਡਾ ਹੈ, ਇਹਨਾਂ ਦਾ ਬਹੁਤ ਵੱਡਾ ਹੈ, ਸਾਰੇ ਪਰਿਵਾਰ ਦਾ ਸਾਡਾ ਬਹੁਤ ਕੰਮ ਵੱਡਾ ਹੈ, ਕਿਉਂਕਿ ਜਿਨ੍ਹਾਂ ਨੇ ਭਾਈ ਸਾਹਿਬ ਨੂੰ ਬਹੁਤ ਵੱਡੀ ਲੀਡ ਤੇ ਜਿਤਾਇਆ ਹੈ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਵੀ ਸ਼ੁਕਰਾਨਾ ਹੈ ਕਿ ਉਹਨਾਂ ਨੇ ਜਿੱਥੇ ਭਾਈ ਬੇਅੰਤ ਸਿੰਘ ਨੇ ਖਾਲਸਾ ਪੰਥ ਦੀ ਮੰਨ ਲਓ ਦਸਤਾਰ ਸਿਰ ਤੇ ਰੱਖੀ, ਉੱਥੇ ਅੱਜ ਗੁਰੂ ਕੀਆਂ ਸੰਗਤਾਂ ਨੇ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਵੱਡੀ ਜਿੱਤ ਨਾਲ ਬਾਬਾ ਫਰੀਦ ਸਾਹਿਬ ਦੀ ਧਰਤੀ ਫਰੀਦਕੋਟ ਤੋਂ ਜਿੱਤ ਪ੍ਰਾਪਤ ਕੀਤੀ ਹੈ। ਸੋ ਸਾਰੀਆਂ ਸੰਗਤਾਂ ਨੂੰ ਜਿੱਥੇ ਲੱਖ ਲੱਖ ਵਧਾਈ ਹੈ, ਉੱਥੇ ਅੱਜ 1 ਜੂਨ ਤੋਂ ਲੈ ਕੇ 6 ਜੂਨ ਤੱਕ ਜੋ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸਮੇਂ ਦੀਆਂ ਸਰਕਾਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ। ਸਰਕਾਰ ਸਮੇਂ ਦੀ, ਸਮੇਂ ਦੀ ਆਰਮੀ ਨੇ, ਆਪਣੀ ਦੇਸ਼ ਦੀ ਆਰਮੀ ਨੇ, ਦੁਨੀਆ ਦੇ ਇਤਿਹਾਸ ਵਿੱਚ ਪਹਿਲਾ ਘਟਨਾ ਹੈ ਕਿ ਆਪਣੇ ਦੇਸ਼ ਦੀ ਸਰਕਾਰ, ਆਪਣੇ ਦੇਸ਼ ਦੀ ਆਰਮੀ ਨੇ ਆਪਣੇ ਹੀ ਅਕਾਲ ਤਖਤ ਸਾਹਿਬ ਦੇ ਉੱਪਰ ਗੁਰਸਿੱਖਾਂ ਨੂੰ ਜਿੱਥੇ ਢਹਿ ਢੇਰੀ ਕੀਤਾ, ਉੱਥੇ ਬੇਅੰਤ ਮਾਵਾਂ, ਬਾਪੂ, ਬਜ਼ੁਰਗ
ਬੱਚਿਆਂ ਨੂੰ ਅੱਜ ਦੇ ਦਿਨ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ ਗਿਆ। ਸੋ ਭਾਈ ਸਾਹਿਬ ਨੇ ਬੇਨਤੀ ਕੀਤੀ ਹੈ, ਜਿੱਥੇ ਵੀ ਸੰਗਤਾਂ ਨੇ ਅਸੀਂ ਬੜੇ ਸਹਿਜ ਦੇ ਵਿੱਚ ਰਹਿਣਾ ਹੈ, ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ ਹੈ ਤੇ ਕੋਈ ਵੀ ਅਸੀਂ ਖੁਸ਼ੀ ਨਹੀਂ ਮਨਾਉਣੀ। ਅਸੀਂ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹੇ ਹਾਂ, ਚਾਹੇ ਚਰਖੜੀਆਂ ਹੋਣ, ਚਾਹੇ ਬੰਦ-ਬੰਦ ਕੱਟੇ ਜਾਂਦੇ ਹੋਣ, ਹਮੇਸ਼ਾ ਅਸੀਂ ਸਹਿਜ ਦੇ ਵਿੱਚ ਰਹਿਣਾ ਹੈ। ਸੋ ਇੰਨੀ ਕੁ ਸਾਰਿਆਂ ਨੂੰ ਬੇਨਤੀ ਹੈ। ਆਪ ਜੀ ਦੇ ਚੈਨਲ ਦਾ ਵੀ ਬਹੁਤ ਵੱਡਾ ਧੰਨਵਾਦ, ਜਿਨ੍ਹਾਂ ਨੇ ਤੁਸੀਂ ਇਹ ਸੰਗਤਾਂ ਦੀ ਇਸ ਕਵਰੇਜ ਨੂੰ ਦੁਨੀਆ ਤੱਕ ਪਹੁੰਚਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਰਿਸ਼ਪਾਲ ਸਿੰਘ ਖਾਲਸਾ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੋਕ ਸਭਾ ਹਲਕਾ ਫਰੀਦਕੋਟ ਦੇ ਅੱਜ ਅਸੀਂ ਜਿਹੜੇ ਸ਼ਹਿਰ ਤੋਂ ਐਡਾ ਮਾਣ ਸਤਿਕਾਰ ਜਿਹੜਾ ਸਾਡੇ ਸ਼ਹੀਦ ਬੇਅੰਤ ਸਿੰਘ ਖਾਲਸਾ, ਜਿਨ੍ਹਾਂ ਨੇ ਸਾਡੇ ਕੌਮ ਤੇ ਪੰਥ ਦੀ ਡਿੱਗੀ ਪੱਗ ਨੂੰ ਸਿਰ ਤੇ ਰੱਖਿਆ ਸੀਗਾ, ਅੱਜ ਉਸ ਦੇ ਸੁਪੁੱਤਰ ਵੀਰ ਸਰਬਜੀਤ ਸਿੰਘ ਮਲੋਆ ਨੂੰ ਫਰੀਦਕੋਟ ਹਲਕੇ ਵਾਲੀਆਂ ਜੋ ਜਾਗਦੀਆਂ ਜ਼ਮੀਰਾਂ ਨੇ, ਉਹਨਾਂ ਨੇ ਜਿਤਾ ਕੇ ਅੱਜ ਦੱਸ ਦਿੱਤਾ ਕਿ ਸਾਡਾ ਪੰਥ, ਸਾਡੀ ਕੌਮ, ਸਾਡੀਆਂ ਜਾਗਦੀਆਂ ਜ਼ਮੀਰਾਂ ਹਜੇ ਵੀ ਕਾਇਮ ਨੇ ਪੰਜਾਬ 'ਚ। ਸਾਨੂੰ ਬੜੀ ਖੁਸ਼ੀ ਹੋਈ ਆ, ਪਰ ਜਿਹੜੇ ਸ਼ਹੀਦਾਂ ਦੇ ਦਿਨ ਚੱਲਦੇ ਆ, ਸ਼ਹੀਦਾਂ ਨੂੰ ਸਮਰਪਿਤ ਆ, ਸ਼ਹੀਦਾਂ ਦੀ ਦੇਣ ਆ ਕਿ ਅੱਜ ਅਸੀਂ ਲੋਕ ਸਭਾ ਹਲਕਾ ਜਿਹੜੀ ਸੀਟ ਆ ਸਾਡੀ, ਅਸੀਂ ਜਿੱਤ ਪ੍ਰਾਪਤ ਕੀਤੀ ਆ। ਤੇ ਮੈਂ ਦੱਸਣਾ ਚਾਹਾਂਗੀ ਕਿ ਆਮ ਆਦਮੀ ਪਾਰਟੀ ਵਾਲਿਆਂ ਨੇ, ਜਿਨ੍ਹਾਂ ਨੇ ਸਾਨੂੰ ਖਾਸ ਤੋਂ ਆਮ ਬਣਾ ਕੇ ਰੱਖ ਦਿੱਤਾ ਸੀ, ਅੱਜ ਫਰੀਦਕੋਟ ਵਾਲੇ ਹਲਕੇ ਲੋਕਾਂ ਨੇ ਸਾਨੂੰ ਫਿਰ ਤੋਂ ਦੁਬਾਰਾ ਖਾਸ ਬਣਾ ਦਿੱਤਾ ਆਮ ਤੋਂ। ਸਾਨੂੰ ਬੜੀ ਖੁਸ਼ੀ ਹੋਈ ਆ। ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸਾਰੇ ਮੇਰੇ ਹਲਕੇ ਦੇ ਵੀਰ ਭੈਣ ਭਰਾਵਾਂ ਮਾਤਾਵਾਂ ਦਾ, ਜਿਨ੍ਹਾਂ ਨੇ ਸਾਨੂੰ ਅੱਜ ਫਰੀਦਕੋਟ ਸੀਟ ਦੇ ਉੱਤੇ ਬਹੁਤ ਵੱਡਾ ਮਾਣ ਦਿੱਤਾ।
ਕੀ ਨਾਮ ਹੈ ਤੁਹਾਡਾ?
Mandeep Kaur Sandhu, All India Sikh Student Federation ਇਸਤਰੀ ਵਿੰਗ ਪ੍ਰਧਾਨ।
ਜੁੜੇ ਰਹੋ ਸਾਡੇ ਨਾਲ। ਮੈਂ ਰੋਹਿਤ ਆਜ਼ਾਦ ਕੋਟਕਪੂਰਾ ਤੋਂ Azad Bharat News. ਤੁਸੀਂ ਦੇਖ ਰਹੇ ਹੋ ਸਾਡਾ channel Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ Azad Bharat News.